ਇਹ ਹਨ ਕੰਗ ਬਿੱਲਿਆਂ ਦੇ ਸਰਪੰਚ ਬਲਜਿੰਦਰ ਸਿੰਘ। ਸਰਪੰਚ ਬਲਜਿੰਦਰ ਸਿੰਘ ਲੋਕਾਂ ਨੂੰ ਇਕੱਲੀ ਸੇਧ ਹੀ ਨਹੀਂ ਦਿੰਦਾ, ਨਾਲ ਨਾਲ ਸਿਹਤ ਵੀ ਦਿੰਦਾ ਵਾ ਤੇ ਸਿਹਤ ਵੀ ਫੁੱਲ ਔਰਗੈਨਿਕ, ਰੇਹਾਂ ਸਪਰੇਹਾਂ ਤੋਂ ਬਿਨਾਂ। ਕੀ ਸਰ੍ਹੋਂ, ਕੀ ਕਮਾਦ, ਕੀ ਹਲਦੀ, ਕੀ ਫਲ ਤੇ ਸਬਜ਼ੀਆਂ ਤੇ ਦੁੱਧ ਨਿਰਾ ਔਰਗੈਨਿਕ ਪੈਦਾ ਕਰਦਾ ਤੇ ਉਹਦੀ ਕੀਮਤ ਲੋਕਾਂ ਤੋਂ ਪਿਆਰ ਵਸੂਲਦਾ ਪਿਆਰ। ਉਹ ਧਰਤੀ ਦੇ ਵਿੱਚ ਹਰੀ ਖਾਦ ਵਾਹ ਵਾਹ ਕੇ ਧਰਤੀ ਉਪਜਾਊ ਕਰਤੀ ਆ ਤੇ ਧਰਤੀ ਨੂੰ ਵਾਹ ਵਾਹ ਕੇ ਵੱਡੇ ਵੱਡੇ ਸੰਦਾਂ ਨਾਲ ਇੰਨਾ ਪੋਲਾ ਕਰਤਾ ਕਿ ਥੱਲੇ ਤੱਕ ਕਹੀ ਧਸ ਜਾਂਦੀ ਹੈ ਤੇ ਤਰੱਕੀ ਕੀਤੀ ਆ ਆਪਦੀ ਮਿਹਨਤ ਦੇ ਸਿਰ ਤੇ। ਇਸੇ ਮਿਹਨਤ ਦੇ ਸਦਕਾ ਇਹਨਾਂ ਨੇ ਪਲਟਾਵੇਂ ਹਲਾਂ ਦੇ ਨਾਲ ਆਹ ਗੰਡੋਇਆਂ ਦੇ ਰਹਿਣ ਵਾਸਤੇ ਘਰ ਬਣਾਏ ਆ। ਜਦੋਂ ਜ਼ਮੀਨ ਨੂੰ ਪਲਟਦੇ ਆ ਤਾਂ ਬਰਮੀ ਕਰਨ ਵਾਸਤੇ ਗੰਡੋਏ ਆ ਜਿਹੜੇ ਆਮ ਤੁਰੇ ਫਿਰਦੇ ਆ ਖੇਤਾਂ 'ਚ ਆਮ। ਇਸੇ ਨੂੰ ਕਹਿੰਦੇ ਆ ਖੇਤੀ ਦੇ ਢੰਗ। ਤੇ ਆਓ ਆਪਾਂ ਗੱਲਾਂ ਕਰਦੇ ਆ ਸਰਪੰਚ ਬਲਜਿੰਦਰ ਸਿੰਘ ਨਾਲ।
ਹਾਸ਼ਮ, ਫਤਿਹ ਉਹਨਾਂ ਨਸੀਬ ਹੁੰਦੀ ਜਿਨ੍ਹਾਂ ਹਿੰਮਤ ਯਾਰ ਬਣਾਈ। ਬੰਦਾ ਹਿੰਮਤ ਕਰੇ ਤਾਂ ਕੀ ਨਹੀਂ ਹੁੰਦਾਗਾ, ਬੰਦਾ ਹਿੰਮਤ ਕਰੇ ਤਾਂ ਜਿੱਤਾਂ ਪੈਰਾਂ ਦੇ ਵਿੱਚ ਹੁੰਦੀਆਂ ਤੇ ਤਾਜ ਸਿਰਾਂ ਤੇ ਟਿਕਦੇ ਆ। ਇਸੇ ਲੜੀ ਤਹਿਤ ਅਸੀਂ ਅੱਜ ਤੁਹਾਨੂੰ ਮਿਲਾ ਰਹੇ ਹਾਂ ਸਰਪੰਚ ਬਲਜਿੰਦਰ ਸਿੰਘ ਜੀ ਕੰਗ। ਪਿੰਡ ਹੈ ਜੀ ਕੰਗ ਬਿੱਲੇ, ਮਹਿਤਪੁਰ ਦੇ ਲਾਗੇ ਆ, ਨਕੋਦਰ ਤੋਂ ਪਿੱਛੇ ਹਟਵਾਂ ਵਾ। ਇਹ ਕਰ ਰਹੇ ਜੀ ਔਰਗੈਨਿਕ ਖੇਤੀ। ਮੈਂ ਇਹਨਾਂ ਦੇ ਫਾਰਮ ਤੇ ਵਿਸਤਾਰ ਨਾਲ ਬਹੁਤਾ ਨਹੀਂ ਜਾਊਂਗਾ। ਮੈਂ ਇਹਨਾਂ ਦੇ ਅੱਜ ਜਿਹੜਾ ਹੈਗਾ ਵਾ ਚੱਲ ਰਿਹਾ ਗੁੜ ਦਾ ਪ੍ਰੋਜੈਕਟ, ਜਿਹੜਾ ਇਹਨਾਂ ਦਾ ਘਲਾੜਾ ਲੱਗਿਆ ਵਾ ਜਾਂ ਜਿਹਨੂੰ ਬੇਲਣਾ ਵੀ ਕਹਿ ਦਿੰਦੇ ਆ, ਉਹਦੇ ਸੰਬੰਧੀ ਹੀ ਗੱਲ ਕਰਨ ਵਾਸਤੇ ਸਰਦਾਰ ਬਲਜਿੰਦਰ ਸਿੰਘ ਜੀ ਕੰਗ ਨੂੰ ਮਿਲਣ ਆਇਆ ਜੀ। ਤੁਹਾਡਾ ਸਾਡੇ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਬਹੁਤ ਤੁਹਾਡਾ thank you, ਧੰਨਵਾਦ।
ਇਹ ਆ ਜੀ ਆਪਾਂ ਮੰਨ ਲਓ ਤੁਸੀਂ ਜਿਹੜਾ ਆਹ ਔਰਗੈਨਿਕ ਖੇਤੀ ਦਾ ਕੰਮ ਕੀਤਾ ਵਾ ਇਹ ਮੰਨ ਲਓ ਕਿੱਥੋਂ ਪ੍ਰੋਤਸਾਹਿਤ ਹੋ ਕੇ ਕੀਤਾ ਜਾਂ ਕਿਹਨਾਂ ਨੂੰ ਤੁਸੀਂ ਮਤਲਬ ਮੰਨਦੇ ਹੋ ਵੀ ਸਾਨੂੰ ਇਹ ਉਂਗਲੀ ਫੜ ਕੇ ਇਸ ਕੰਮ ਦੇ ਵਿੱਚ ਲੈ ਕੇ ਆਏ ਆ?
ਜੀ, ਮੈਂ ਇਦਾਂ ਜੀ, ਮੈਂ ਆਪਣਾ ਜੀਵਨ ਜਿਹੜਾ ਬੜੀ ਗਰੀਬੀ ਤੋਂ ਸ਼ੁਰੂ ਕੀਤਾ।
ਠੀਕ ਹੈ ਜੀ।
ਮੇਰੇ ਕੋਲ ਇੱਕ ਛੋਟਾ ਜਿਹਾ ਟਰੈਕਟਰ ਸੀ 255, ਜਿਹਨੂੰ ਨੀਲਾ ਮਹਿੰਦਰਾ ਕਹਿੰਦੇ ਆ।
ਠੀਕ ਹੈ ਜੀ, ਅੱਜ ਵੀ ਹੈਗਾ?
ਅੱਜ ਵੀ ਉਹ ਮੇਰੇ ਕੋਲ ਹੀ ਆ, ਉਹੀ ਘਲਾੜੇ ਤੇ ਲੱਗਾ।
ਠੀਕ ਹੈ।
ਇਸ ਟਰੈਕਟਰ ਨੇ ਮੈਨੂੰ ਇੰਨਾ ਕੁ ਜ਼ਿਆਦਾ ਸਾਥ ਦਿੱਤਾ, ਮੈਂ ਦੱਸ ਨਹੀਂ ਸਕਦਾ।
ਠੀਕ ਹੈ ਜੀ।
ਮੈਂ ਇਹਦੇ ਨਾਲ ਖੇਤੀ ਕੀਤੀ। ਮੈਂਥਾ ਪਲਾਂਟ ਲੋਕੀ ਤਿੰਨ ਤਿੰਨ ਟਰੈਕਟਰਾਂ ਨਾਲ ਚਲਾਉਂਦੇ ਸੀ, ਮੈਂ ਇਕੱਲੇ ਟਰੈਕਟਰ ਦੇ ਨਾਲ ਚਲਾਉਂਦਾ ਰਿਹਾ।
ਠੀਕ ਹੈ ਜੀ।
ਤੇ ਸਾਡੇ 700-700, 800 ਟਰਾਲੀ ਮੂਹਰੇ ਖੜ੍ਹਦੀ ਸੀ ਤੇ 25, ਹਾਂ, 25-25 ਟਨ ਮਾਲ ਕੱਢ ਦੇਣਾ, ਇੱਕੋ ਟਰੈਕਟਰ ਚੱਲਦਾ ਹੁੰਦਾ ਸੀ।
ਮੇਥਾ ਪਲਾਟ ਦੇ। ਠੀਕ ਹੈ ਜੀ।
ਇਸ ਟਰੈਕਟਰ ਦੀ ਬਦੌਲਤ ਮੈਨੂੰ ਸਫਲ ਕਿਸਾਨ ਦਾ ਅਵਾਰਡ ਮਿਲਿਆ ਸੀ ਸੰਨ 14 ਦੇ ਵਿੱਚ।
ਠੀਕ ਹੈ ਜੀ।
51,000 ਰੁਪਇਆ ਇਨਾਮ, ਇੱਕ ਸ਼ੀਲਡ ਮਿਲੀ ਸੀਗੀ ਪੰਜਾਬ ਸਰਕਾਰ ਵੱਲੋਂ।
ਠੀਕ ਹੈ ਜੀ।
ਮੈਂ ਬੜਾ ਥੱਲਿਓਂ ਚੱਲਿਆ ਜੀ, ਗਰੀਬੀ ਚੋਂ।
ਹਾਂਜੀ ਹਾਂਜੀ।
ਮੇਰਾ ਹੁਣ ਵੀ ਮਨ ਆ ਕਿ ਮੈਂ ਆਪਣਾ ਜਿਹੜਾ ਬੱਚਿਆਂ ਦਾ ਵੀ ਭਵਿੱਖ ਆ ਨਾ, ਇੱਥੇ ਹੀ ਸੈੱਟ ਕਰਨਾ।
ਠੀਕ ਹੈ ਜੀ।
ਅਸੀਂ ਖੇਤੀ ਵੀ ਕਰਦੇ ਹਾਂ, ਉਹਦੇ ਨਾਲ ਅਸੀਂ ਮੱਝਾਂ ਦਾ ਕਾਰੋਬਾਰ ਵੀ ਕਰਦੇ ਹਾਂ, ਨਾਲ ਅਸੀਂ 4-5 ਸਾਲ ਤੋਂ ਸਰ੍ਹੋਂ ਦਾ ਕਾਰੋਬਾਰ ਕਰਦੇ ਹਾਂ, ਸਰ੍ਹੋਂ ਬੀਜਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਰ੍ਹੋਂ ਵੀ ਸਾਡੀ ਇੱਥੇ ਹੀ ਸੇਲ ਹੋ ਜਾਂਦੀ, ਇੱਥੇ ਹੀ ਸੇਲ ਹੋ ਜਾਣੀ, ਅਸੀਂ ਕਿਤੇ ਨਹੀਂ ਲੈ ਕੇ ਜਾਂਦੇ।
ਠੀਕ ਹੈ ਜੀ, ਇੱਥੇ ਹੀ। ਠੀਕ ਹੈ ਜੀ।
ਫਿਰ ਸਾਡੇ, ਹਾਂਜੀ,
ਮੈਂ ਇਹ ਗੱਲ ਬੜੀ ਨੋਟ ਕਰ ਰਿਹਾ ਸੀ ਵੀ ਘਲਾੜੇ ਆਮ ਬੰਦੇ ਦਾ ਲਾਉਂਦੇ, ਯੂਪੀ ਜਾਪੀ ਦੇ ਆ ਕੇ ਲਾਉਂਦੇ ਆ, ਉਹ ਪਖੰਡ ਜਿਹਾ ਕਰਦੇ ਆ, ਜੀਟੀ ਰੋਡ ਤੇ ਲਾਉਂਦੇ ਆ ਵੀ ਸਾਡਾ ਗੰਨਾ ਵਿਕੇ, ਉਹ ਹੋਵੇ, ਉਹ ਹੋਵੇ। ਇਹ ਤੁਹਾਡਾ ਬੜਾ ਪਿੰਡ 'ਚ ਹਟਵਾਂ, ਤੇ ਮੈਂ ਆਉਣ ਲੱਗੇ ਨੇ ਸੋਚਿਆ, ਮੈਂ ਕਿਹਾ ਯਾਰ ਤੁਸੀਂ ਵੇਚਦੇ ਕਿਵੇਂ ਹੋਵੋਗੇ?
ਵੇਖੋ ਜੀ, ਸਾਨੂੰ ਕੋਈ ਦਿੱਕਤ ਨਹੀਂ ਆਈ।
ਅੱਛਾ।
ਮੇਰਾ ਦਾਇਰਾ ਜਿਹੜਾ, ਮੇਰਾ ਸੱਜਣ ਮਿੱਤਰ, ਮੇਰਾ ਦਾਇਰਾ ਬਹੁਤ ਵੱਡਾ।
ਠੀਕ ਹੈ ਜੀ।
ਮੈਨੂੰ ਮੇਰੇ ਕਾਫੀ ਸੱਜਣਾ ਮਿੱਤਰਾਂ ਨੇ ਪਿਛਲੇ 3 ਸਾਲ ਤੋਂ ਉਤਸ਼ਾਹਤ ਕਰ ਰਹੇ ਸੀ ਵੀ ਭਾਜੀ ਜਿਹੜਾ ਗੁੜ ਆ ਉਹ ਪਿਓਰ ਨਹੀਂ ਮਿਲਦਾ, ਇਹਦੇ ਵਿੱਚ ਬਹੁਤ ਕੁਝ ਲੋਕੀ ਮਿਕਸ ਕਰਕੇ ਫੇਰ ਵੇਚਦੇ ਨੇ, ਵੀ ਤੁਹਾਡੇ ਕੋਲ ਜਗ੍ਹਾ ਵੀ ਹੈਗੀ ਆ ਤੇ ਤੁਸੀਂ ਸ਼ੌਂਕ ਵੀ ਰੱਖਦੇ ਹੋ ਹੱਥੀਂ ਕੰਮ ਕਰਨ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਫਿਰ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਜੀ ਇਹ, ਔਰ ਬਹੁਤ ਵਧੀਆ ਰਿਸਪੌਂਸ ਮਿਲਿਆ ਸਾਨੂੰ।
ਠੀਕ ਹੈ ਜੀ।
ਇੱਥੋਂ ਹੀ ਸੇਲ ਹੁੰਦੀ ਆ, ਸੱਜਣ ਮਿੱਤਰ ਸਾਰੇ ਇੱਥੇ ਸਾਡੇ ਕੋਲ ਆਉਂਦੇ, ਇੱਥੋਂ ਲਈ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ।
ਬਹੁਤਾ ਅਸੀਂ ਲਾਲਚ ਨਹੀਂ ਕਰਦੇ, ਅਸੀਂ ਕੁਆਂਟਲ ਸਵਾ ਕੁਆਂਟਲ ਗੁੜ ਬਣਾਉਂਦੇ ਆ ਜੀ।
ਨਿੱਤ ਹਰ ਰੋਜ਼?
ਹਾਂ ਹਾਂ, ਓਨਾ ਕੁ ਸਾਡਾ ਰੋਜ਼ ਬਹੁਤ ਵਧੀਆ ਤਰੀਕੇ ਨਾਲ ਸੇਲ ਹੋ ਜਾਂਦਾ ਜੀ।
ਠੀਕ ਹੈ ਜੀ। ਹਾਂ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਨਾਂ ਦਾ ਜਿਹੜਾ ਬਰਫੀ ਗੁੜ ਆ, ਜਿਹਨੂੰ ਆਪਾਂ ਬਰਫੀ ਗੁੜ ਕਹਿ ਦਿੰਦੇ ਆ, ਉਹ ਬਹੁਤ ਮਸ਼ਹੂਰ ਆ। ਜਿਹੜੇ ਗੁੜ ਦੇ ਲਾਭ ਆ, ਉਹਦੇ ਵਿੱਚ ਕਬਜ਼, ਬਲੱਡ ਪ੍ਰੈਸ਼ਰ ਤੇ ਬਹੁਤ ਸਾਰੀਆਂ ਬਿਮਾਰੀਆਂ, ਸ਼ੂਗਰ ਕੰਟਰੋਲ। ਜਿਵੇਂ ਆਪਾਂ ਸਿਆਲਾਂ ਦੇ ਵਿੱਚ ਉਹ ਕਹਿੰਦੇ ਗੁੜ ਖਾਣਾ ਚਾਹੀਦਾ ਤੇ ਵਜਨ ਵੀ ਕੰਟਰੋਲ ਰਹਿੰਦਾ, ਪਰ ਗੁੜ ਸਿਹਤ ਵਰਧਕ ਹੋਣਾ ਚਾਹੀਦਾ ਵਾ। ਜੇ ਗੁੜ ਦੀ ਥਾਂ ਤੇ ਤੁਸੀਂ ਜ਼ਹਿਰ ਖਾ ਰਹੇ ਹੋ ਗੁੜ ਦੇ ਨਾਂ ਤੇ, ਤੇ ਮਤਲਬ ਉਹ ਜਿਹੜਾ ਹੈਗਾ ਵਾ ਉਦੋਂ ਨੁਕਸਾਨ ਹੁੰਦਾ ਵਾ। ਤੇ ਆਪਾਂ ਸਰਪੰਚ ਸਾਹਿਬ ਨੂੰ ਪੁੱਛਦੇ ਆਂ ਵੀ ਜਿਹੜਾ ਗੁੜ ਆ, ਗੁੜ ਦੇ ਵਿੱਚ ਕੀ ਕੀ ਮਿਲਾਵਟਾਂ ਹੁੰਦੀਆਂ ਬਾਜ਼ਾਰ ਦੇ ਵਿੱਚ, ਮਾੜਾ ਦੱਸੋ ਜੀ ਸਾਡੇ ਵਿਊਅਰ ਨੂੰ।
ਵੇਖੋ ਜੀ, ਬਾਜ਼ਾਰ ਦੇ ਵਿੱਚ ਤੇ ਅਸੀਂ ਹੁਣ ਦੇਖੋ ਸਾਹਮਣੇ ਤਾਂ ਵੇਖਿਆ ਨਹੀਂ, ਸੁਣਿਆ। ਜਿਵੇਂ ਪਿਛਲੇ ਸਾਲ ਹੁਸ਼ਿਆਰਪੁਰ ਦੇ ਵਿੱਚ ਇੱਕ ਸਰਦਾਰ ਜੀ ਅਫਸਰ ਲੱਗੇ ਸੀ, ਉਹਨਾਂ ਨੇ ਬਹੁਤ ਜ਼ਿਆਦਾ ਘਲਾੜਿਆਂ 'ਤੇ ਜਾ ਕੇ
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਜਿਹੜੀ ਰਿਜੈਕਟ ਖੰਡ ਆ ਉਹ ਫੜੀ, ਜਿਹੜਾ ਯੂਪੀ ਦਾ ਰਿਜੈਕਟ ਗੁੜ ਆ ਉਹ ਫੜਿਆ।
ਹਾਂਜੀ। ਕਾਹਨ ਸਿੰਘ ਜੀ ਪੰਨੂ।
ਉਹਨਾਂ ਨੇ ਅਫਸਰ ਭੇਜੇ ਸੀਗੇ, ਆਪ ਨਹੀਂ ਸੀ ਆਏ, ਉਹਨਾਂ ਨੇ ਆਪਣੇ ਅਫਸਰ ਭੇਜੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹਨਾਂ ਨੇ ਇੱਕ ਕੈਮੀਕਲ ਜਿਹੜਾ ਪੰਜਾਬ ਦੇ ਵਿੱਚ ਰਿਜੈਕਟ ਆ, ਕਿਉਂਕਿ ਜਦੋਂ ਖੰਡ ਪਾਉਣੀ ਆ ਵਿੱਚ ਪੁਰਾਣਾ ਗੁੜ ਪਾਉਣਾ, ਉਹਨੇ ਜੰਮਣਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਉਹਨੂੰ ਜਮਾਉਣ ਵਾਸਤੇ ਉਹ ਕੈਮੀਕਲ ਪਾਉਂਦੇ ਆ।
ਠੀਕ ਹੈ ਜੀ।
ਉਹ ਬੜੇ ਪਿਛਲੇ ਸਾਲ ਫੜੇ ਸੀਗੇ।
ਠੀਕ ਹੈ ਜੀ।
ਸਾਡੇ ਕੋਈ ਬੰਦਾ ਚੈੱਕ ਕਰ ਸਕਦਾ ਨਹੀਂ ਵੀ ਕੋਈ ਅਫਸਰ ਆ ਜਾਏ, ਕੋਈ ਚੈੱਕ ਕਰ ਲਵੇ।
ਠੀਕ ਹੈ ਜੀ। ਠੀਕ ਹੈ ਜੀ।
ਪਿਓਰ ਗੰਨੇ ਦੀ ਰਸ ਦਾ ਗੁੜ ਬਣਾਉਂਦੇ ਅਸੀਂ।
ਤੁਹਾਡੀ ਜਿਹੜੀ ਫਸਲ ਆ, ਮੰਨ ਲਓ ਜਿਹੜੀ ਫਸਲ ਆ ਉਹ ਵੀ ਔਰਗੈਨਿਕ ਆ ਗੰਨੇ ਦੀ, ਤੇ ਉਸ ਤੋਂ ਬਾਅਦ ਜਿਹੜਾ ਗੁੜ ਤਿਆਰ ਕਰਦੇ ਹੋ ਉਹ ਵੀ ਔਰਗੈਨਿਕ ਆ।
ਵੇਖੋ ਜੀ, ਅਸੀਂ ਕਹਿੰਦੇ ਜਿੰਨੇ ਵੀ ਗੁੜ ਖੜਨਾ ਕੋਲ ਬਹਿ ਜਾਵੇ, ਚਾਹ ਪਾਣੀ ਪੀਵੇ, ਪ੍ਰਸ਼ਾਦਾ ਛਕੇ, ਕੋਲ ਬਹਿ ਕੇ ਆਪਣਾ ਬਣਵਾ ਕੇ ਲੈ ਕੇ ਜਾਵੇ।
ਠੀਕ ਹੈ। ਠੀਕ ਹੈ ਜੀ। ਤੇ ਜਿਹੜੀ ਆਪਾਂ ਕਹਿੰਦੇ ਹੁੰਦੇ ਉਹ ਰੋਹ ਦੇ ਉੱਤੇ ਮੈਲ ਜੀ ਆ ਜਾਂਦੀ, ਉਹ ਕਾਹਦੇ ਨਾਲ ਸਾਫ਼ ਕਰਦੇ ਫਿਰ ਤੁਸੀਂ? ਉਹ ਕੈਮੀਕਲ ਦੀ ਵਰਤੋਂ ਕਰਦੇ ਆ ਲੋਕ?
ਉਹ ਨਹੀਂ ਜੀ, ਕੋਈ ਕੈਮੀਕਲ ਨਹੀਂ, ਉਹ ਜਿਹਨੂੰ ਆਪਾਂ ਜੰਗਲੀ ਭਿੰਡੀ ਕਹਿ ਦਿੰਦੇ ਆ, ਪੁਰਾਣੇ ਬਜ਼ੁਰਗ ਜਿਹੜਾ, ਅਸੀਂ ਉਹਦੇ ਨਾਲ ਹੀ ਕਰਦੇ ਹਾਂ ਜੀ।
ਅੱਛਾ ਜੀ। ਠੀਕ ਹੈ, ਜੰਗਲੀ ਭਿੰਡੀ ਜਿਹੜੀ, ਉਹਦੇ ਨਾਲ ਸਮਾਂ ਤਾਂ ਲੱਗਦਾ ਉਹ ਜ਼ਿਆਦਾ, ਪਰ
ਹਾਂ, ਸਮਾਂ ਜ਼ਿਆਦਾ ਲੱਗਦਾ, ਪਰ ਉਹਦਾ ਕੋਈ ਵੀ ਸਿਹਤ ਨੂੰ ਕਿਸੇ ਗੱਲ ਨੂੰ ਕੋਈ ਪਰੇਸ਼ਾਨੀ ਨਹੀਂ।
ਠੀਕ ਹੈ ਜੀ।
ਹਾਂਜੀ,
ਮੰਨ ਲਓ ਮੈਂ ਦੇਖਿਆ ਆਮ ਵੇਲਣਿਆਂ ਨਾਲੋਂ, ਆਮ ਘਲਾੜਿਆਂ ਨਾਲੋਂ ਤੁਹਾਡੇ ਘਲਾੜੇ ਤੇ ਜਿਹੜੀ ਸਫਾਈ ਤੇ ਸੇਫਟੀ ਬਹੁਤ ਜ਼ਿਆਦਾ ਆ।
ਦੇਖੋ ਜੀ, ਮੇਰੇ ਕੋਲੇ ਤਾਂ ਦੋ ਮੇਰੇ ਮਿੱਤਰ ਹੁਣ CID ਵਾਲੇ ਅਫਸਰ ਆਏ ਆ, ਮੇਰੇ ਕੋਲੇ ਤਾਂ ਇੱਦਾਂ ਦੇ ਸਾਰੇ VIP ਸੱਜਣ ਹੀ ਆਉਣੇ ਆ।
ਠੀਕ ਹੈ ਜੀ।
ਤੇ ਸਫਾਈ ਅਸੀਂ ਇਹਦੀ ਪੂਰੀ ਰੱਖਣੀ, ਮੈਂ 24 ਘੰਟੇ ਹੀ ਇੱਥੇ ਸਮਝ ਲਓ ਪਹਿਰੇਦਾਰ ਆ।
ਠੀਕ ਹੈ। ਇਹ ਜਿਹੜਾ ਦਿਵਰੂਪ ਨਾਮ ਦਿੱਤਾ ਵਾ, ਇਹ ਤੁਸੀਂ ਗੁੜ ਦਾ ਜਿਹੜਾ ਹੈਗਾ ਵਾ ਐਗ ਮਾਰਕ ਜਿਹਨੂੰ ਆਪਾਂ ਕਹਿ ਦਿੰਦੇ ਜਾਂ ਰਜਿਸਟਰਡ ਹੋਇਆ, ਕਿਸ ਤਰ੍ਹਾਂ ਵਾ?
ਇਹ ਮੇਰੀ ਪੋਤਰੀ ਆ ਜੀ ਦਿਵਰੂਪ ਕੌਰ, ਇਹ ਉਹਦੇ ਨਾਂ ਤੇ ਮੈਂ ਸ਼ੁਰੂ ਕੀਤਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੁੰਡਿਆਂ ਦੇ ਨਾਂ ਤੇ ਤਾਂ ਸਾਰੇ ਸ਼ੁਰੂ ਕਰਦੇ ਆ, ਮੇਰੇ ਕੋਲ ਪੋਤਰਾ ਵੀ ਹੈਗਾ, ਬਾਬੇ ਦੀ ਦਾਤ ਆ, ਸਭ ਕੁਛ ਆ, ਪਰ ਮੈਂ ਆਪਣੀ ਪੋਤਰੀ ਦੇ ਨਾਂ ਤੇ ਸ਼ੁਰੂ ਕੀਤਾ ਜੀ।
ਅੱਛਾ ਜੀ। ਠੀਕ ਹੈ। ਤੇ ਉਹਨਾਂ ਸਟੂਡੈਂਟਾਂ ਨੂੰ ਕੀ ਕਹਿਣਾ ਚਾਹੋਗੇ ਜੀ ਜਿਹੜੇ ਕੈਨੇਡਾ ਦੇ ਮਤਲਬ ਜਾਣ ਦੇ ਦੌਰ ਵਿੱਚ ਜਿਹੜਾ ਟ੍ਰੈਂਡ ਚੱਲ ਰਿਹਾ ਵੀ ਅਸੀਂ ਕੈਨੇਡਾ ਜਾਣਾ, ਆਈਲੈਟਸ ਕਰ ਲਿਆ, ਸਾਡੀ ਇਹੀ ਪ੍ਰਾਪਤੀ ਆ, ਤੇ ਜਾ ਕੇ ਪੈਲੀ ਜਿਵੇਂ ਇੱਥੋਂ ਪੈਲੀ ਵੇਚ ਜਾਂਦੇ ਆ, ਉਧਰੋਂ ਤੁਸੀਂ ਦੇਖਦੇ ਹੀ ਆ ਵੀ ਕੀ ਕੁਛ ਹੋ ਰਿਹਾ ਕੈਨੇਡਾ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੇ ਨਾਲ ਇਸ ਗੱਲ ਦੇ ਉੱਤੇ ਭਾਵੇਂ ਕੋਈ ਸਾਰਾ ਦਿਨ ਬਹਿ ਕੇ ਬਹਿਸ ਕਰ ਲਵੇ, ਜਿਹੜੇ ਲੋਕ ਕਹਿੰਦੇ ਆ ਨਾ ਵੀ ਇੱਥੇ ਬਣਦਾ ਕੁਛ ਨਹੀਂ, ਮੇਰੇ ਨਾਲ ਬਹਿ ਕੇ ਕੈਲਕੂਲੇਟ ਕਰ ਲੈਣ, ਮੈਂ ਉਹਨਾਂ ਨੂੰ ਹਰਾ ਕੇ ਉੱਠੂੰਗਾ।
ਅੱਛਾ ਜੀ। ਅੱਛਾ ਜੀ।
ਇਹ ਮੈਨੂੰ ਆਪਣੇ ਆਪ 'ਤੇ ਯਕੀਨ ਆ, ਜਿੱਥੋਂ ਮੈਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ।
ਯਕੀਨ ਆ। ਠੀਕ ਹੈ ਜੀ।
ਮੇਰਾ ਵੱਡਾ ਬੇਟਾ ਗ੍ਰੈਜੂਏਸ਼ਨ ਕੀਤੀ ਉਹਨੇ, ਉਹ ਸਵੇਰੇ 5 ਵਜੇ ਤੋਂ ਲੈ ਕੇ 8 ਵਜੇ ਤਾਈਂ ਇੱਥੇ ਸਾਡੇ ਕੋਲ ਵੇਰਕਾ ਦਾ ਕਲੈਕਸ਼ਨ ਸੈਂਟਰ ਆ, ਹਾਂ, ਇੱਥੇ ਕੰਮ ਕਰਦਾ।
ਹਾਂਜੀ। ਠੀਕ ਹੈ ਜੀ। ਆ ਮਗਰ।
ਫਿਰ ਉਹ ਇੱਥੇ ਗੁੜ ਦਾ ਕੰਮ ਨਾਲ ਕਰਦਾ।
ਠੀਕ ਹੈ ਜੀ।
ਜਿਹੜਾ ਛੋਟਾ BSc agriculture ਆ, ਉਹ 30 ਕਿੱਲਿਆਂ ਦੀ ਖੇਤੀ ਕਰਦਾ, ਪਾਰਟ ਟਾਈਮ ਇੱਥੇ ਰਹਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਔਰ ਅਸੀਂ ਤਕਰੀਬਨ ਤਕਰੀਬਨ 15-16 ਘੰਟੇ ਕੰਮ ਕਰਨ ਵਾਲੇ ਬੰਦੇ ਆ।
ਠੀਕ ਹੈ ਜੀ।
ਮੈਂ ਅੱਜ ਵੀ ਦਾਅਵਾ ਕਰਦਾ, ਸਾਡਾ ਕੋਈ ਵੀ ਬੱਚਾ ਜਿਹੜਾ ਵਾ ਉਹ 15-16 ਘੰਟੇ ਲਗਾਤਾਰ ਇੱਥੇ ਕੰਮ ਕਰ ਲਵੇ, ਜੇ ਉਹਨੂੰ ਇੰਗਲੈਂਡ ਕੈਨੇਡਾ ਨਾਲੋਂ ਵੱਧ ਪੈਸੇ ਨਾ ਬਚਣ, ਮੈਂ ਬੈਠਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮੈਂ ਬੈਠਾ। ਬਹੁਤ ਇਹ ਹੌਸਲੇ ਵਾਲੀ ਗੱਲ ਆ।
ਪਰ ਹੱਥੀਂ ਹੱਥੀਂ ਕੰਮ ਕਰਨਾ ਪਊਗਾ। ਇਹ ਨਹੀਂਗਾ ਵੀ ਕਹੀ ਭਈਏ ਨੇ ਚੁੱਕੀ ਹੋਵੇ ਤੇ ਮੁੰਡਾ ਸਾਡਾ ਮਗਰ ਤੁਰਿਆ ਜਾਵੇ, ਇਹ ਗੱਲ ਨਹੀਂ ਬਣਨੀ।
ਹਾਂ। ਅੱਛਾ ਅੱਛਾ।
ਕਹੀ ਮੋਢੇ ਤੇ ਰੱਖਣੀ ਪੈਣੀ ਆ, ਖਾਦ ਵਾਲੀ ਝੋਲੀ ਗਲ 'ਚ ਪਾਉਣੀ ਪੈਣੀ ਆ।
ਠੀਕ ਹੈ ਜੀ। ਠੀਕ ਹੈ ਜੀ। ਇਸ ਤੋਂ ਬਿਨਾਂ ਇਹਨਾਂ ਦੇ ਜੀ ਔਰਗੈਨਿਕ ਬਾਗ ਵੀ ਲਾਇਆ ਵਾ, ਉਸ ਬਾਗ ਦੇ ਬਾਰੇ ਵੀ ਆਪਾਂ ਜਾਣਕਾਰੀ ਲੈਂਦੇ ਆ। ਤੇ ਸਰਪੰਚ ਸਾਹਿਬ ਦਾ ਇੱਕ ਮੇਥਾਂ ਪਲਾਟ ਵੀ ਆ, ਜਿਹਨੂੰ ਆਪਾਂ ਪੂਤਨੇ ਵਾਲੀ ਮਿੱਲ ਕਹਿ ਦਿੰਦੇ ਆ। ਤੇ ਆਪਾਂ ਔਰਗੈਨਿਕ ਬਾਗ ਬਾਰੇ ਜਾਣਕਾਰੀ ਲੈਂਦੇ ਆ ਮਾੜੀ ਜੀ ਵੀ ਔਰਗੈਨਿਕ ਬਾਗ ਤੁਸੀਂ।
ਤਕਰੀਬਨ ਮੇਰੇ ਕੋਲੇ 150 175 ਬੂਟਾ ਜੀ, ਜਿਹਦੇ ਵਿੱਚ ਅੰਬ, ਔਲੇ, ਲੀਚੀ, ਤਕਰੀਬਨ ਜਿੰਨਾ ਕੁ ਪੰਜਾਬ ਦੇ ਵਿੱਚ ਫਰੂਟ ਹੁੰਦਾ ਮੈਂ ਸਾਰਾ ਹੀ ਲਵਾਇਆ ਇੱਥੇ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਜੇ ਅਸੀਂ ਮੈਕਸੀਮਮ ਸੋਚੀਏ ਨਾ ਘਰ ਅਸੀਂ ਫਰੂਟ ਖਾਣਾ, ਤੇ ਘੱਟੋ ਘੱਟ ਸਾਡੇ 200 ਰੁਪਏ ਦਾ ਇੱਕ ਘਰ ਦੇ ਵਿੱਚ ਫਰੂਟ ਆਊਗਾ ਤੇ ਮਹੀਨੇ ਦੇ ਵਿੱਚ ਉਹ ਆ ਜਾਣਾ 6000 ਦਾ, ਤੇ ਸਾਲ ਦੇ ਵਿੱਚ ਆਉਣਾ 72,000 ਦਾ।
ਹਾਂਜੀ। 6000 ਦਾ ਜੀ। 72,000 ਦਾ।
ਤੇ ਜੇ ਮੈਕਸੀਮਮ 50 ਸਾਲ ਬੰਦਾ ਖਾਵੇ ਤੇ ਕਿੱਥੇ ਗੱਲ ਜਾਊਗੀ?
ਬਹੁਤ ਹੀ ਵਧੀਆ ਕੈਲਕੂਲੇਸ਼ਨ ਕਰਕੇ ਦੱਸੀ ਹੈ ਜੀ ਤੁਸੀਂ ਬੜੇ।
ਹੁਣ ਸਾਡੇ ਕੋਲੇ ਆਪਣੇ ਔਲੇ ਨੇ ਘਰ ਦੇ, ਸਾਰੇ ਸੱਜਣਾ ਮਿੱਤਰਾਂ ਨੂੰ ਵੀ ਵੰਡੇ ਆ।
ਅੱਛਾ ਜੀ।
ਅੰਬ ਸਾਡੇ ਕੋਲ ਘਰ ਦੇ ਹੁੰਦੇ ਨੇ, ਬੇਰ ਸਾਡੇ ਕੋਲ ਘਰ ਦੇ ਹੁੰਦੇ ਨੇ, ਸੰਤਰੇ ਮੇਰੇ ਹੁਣ ਲੱਗੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਦਿਨ ਜਲੰਧਰੋਂ ਫੈਮਿਲੀ ਇੱਥੇ ਆ ਜਾਂਦੇ ਸਾਡੇ ਕੋਲ ਫੈਮਿਲੀ ਦੇ, ਬੜੇ ਖੁਸ਼ ਹੋਏ ਵੇਖ ਕੇ, ਉਹਨਾਂ ਨੂੰ ਸੰਤਰੇ ਤੋੜ ਕੇ ਦਿੱਤੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿੰਦੇ ਭਾਜੀ ਅਸੀਂ ਤਾਂ ਵੇਖੇ ਹੀ ਨਹੀਂ ਇੱਥੇ ਪੰਜਾਬ 'ਚ ਵੀ ਸੰਤਰੇ ਵੀ ਹੁੰਦੇ ਆ।
ਅੱਛਾ ਜੀ। ਠੀਕ ਹੈ ਜੀ।
ਹੁੰਦਾ ਸਭ ਕੁਛ ਆ, ਪਰ ਅਸੀਂ ਉੱਧਰ ਨੂੰ ਧਿਆਨ ਨਹੀਂ ਦਿੰਦੇ।
ਠੀਕ ਹੈ। ਤੇ ਅੱਜ ਕੱਲ੍ਹ ਤੁਹਾਡਾ ਕਾਰੋਬਾਰ ਮਤਲਬ ਕਿੱਥੋਂ ਕੁ ਤੱਕ ਫੈਲਿਆ ਹੋਇਆ ਜੀ?
ਬੜੀ ਕਿਰਪਾ ਮਹਾਰਾਜ ਦੀ, ਤੁਹਾਡੇ ਵਰਗੇ ਸੱਜਣ ਮਿੱਤਰ ਸਾਰੇ ਪੰਜਾਬ 'ਚ ਹੀ ਆ ਜੀ, ਤੇ ਬਾਬੇ ਦੀ ਕਿਰਪਾ ਆ, ਬਹੁਤ ਸੋਹਣਾ ਮਹਾਰਾਜ ਨੇ, ਮਹਾਰਾਜ ਸਾਥ ਦਿੰਦਾ ਜੀ ਪੂਰਾ।
ਠੀਕ ਹੈ ਜੀ।
ਜੇ ਉਹਨੂੰ ਪਰਮੇਸ਼ਰ ਨੂੰ ਧਿਆ ਕੇ ਬਈਏ ਨਾ ਤੇ ਸਾਫ ਸੁਥਰਾ ਤੇ ਇਮਾਨਦਾਰ ਦਾ ਕੰਮ ਕਰੀਏ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ।
ਹਾਂਜੀ। ਅੱਛਾ, ਇੱਕ ਇਹ ਦੱਸੋ ਵੀ ਜੇ ਤੁਹਾਨੂੰ ਕੋਈ ਫੋਨ ਕਰੇ ਕੈਨੇਡਾ ਵੀ ਗੁੜ ਭੇਜ ਦਿਓ ਇੰਨਾ, ਤੇ ਹੈਗਾ ਪ੍ਰਬੰਧ ਕੋਈ?
ਵੀ ਉਹਨਾਂ ਦਾ ਬੰਦਾ ਲੈ ਜਾਵੇ, ਜੀ ਸਦਕੇ ਭੇਜ ਦਿਆਂਗੇ, ਪਰ ਸਾਡੇ ਕੋਲੇ ਉਹ ਜਿਹੜਾ ਐਕਸਪੋਰਟ ਕਰਨ ਦਾ ਲਾਇਸੈਂਸ ਹੈ ਨਹੀਂ, ਉਹਦੇ ਬਾਰੇ ਨਹੀਂ।
ਅੱਛਾ। ਠੀਕ ਹੈ। ਠੀਕ ਹੈ ਜੀ। ਠੀਕ। ਇੱਕ ਤੁਸੀਂ ਔਰਗੈਨਿਕ ਗੁੜ ਦੀ ਮਾੜੀ ਜਿਹੀ ਕੀਮਤ ਦੱਸ ਦਿਓ। ਕਈ ਉਹ ਪਿੰਡਾਂ 'ਚ ਟਰਾਲੀਆਂ ਟਰੂਲੀਆਂ ਤੋਂ ਨਹੀਂ ਲਈ ਜਾਂਦੇ ਹੁੰਦੇ ਕੱਚਾ ਜਿਹਾ, ਤੇ ਮਤਲਬ ਉਹ ਭਈਏ ਵੀ ਜਿਹੜੇ ਯੂਪੀ ਵਾਲੇ ਬੰਦੇ ਵੇਚਣ ਆਉਂਦੇ, ਉਹ ਵੀ ਕਰੀ ਜਾਂਦੇ ਹੁੰਦੇ ਔਰਗੈਨਿਕ ਔਰਗੈਨਿਕ।
ਹਾਂਜੀ,
ਮਾੜੀ ਜਿਹੀ ਔਰਗੈਨਿਕ ਦੀ ਕੀਮਤ ਤੇ ਮਿਹਨਤ ਦੱਸ ਦਿਓ ਕੀ ਆ।
ਦੇਖੋ ਜੀ, ਇਹ ਤੇ ਮਿਹਨਤ ਰੱਜ ਕੇ ਕਰਨੀ ਪੈਂਦੀ ਆ, ਤੇ ਅਸੀਂ ਤਾਂ ਉਹਨਾਂ ਕੁ ਰੱਖਿਆ ਹਿਸਾਬ ਕਿਤਾਬ ਵੀ ਜਿਹੜਾ ਹਰ ਬੰਦਾ ਇਹਨੂੰ ਖਾ ਸਕੇ।
ਠੀਕ ਹੈ ਜੀ।
ਆਮ ਨੋਰਮਲ ਗੁੜ ਅਸੀਂ 70 ਰੁਪਏ ਰੱਖਿਆ, ਸ਼ੱਕਰ 100 ਰੁਪਏ, ਬਾਕੀ ਜਿੱਦਾਂ ਦੀ ਕੋਈ ਡਿਮਾਂਡ ਕਰੇ ਉੱਦਾਂ ਦਾ ਉਹਨੂੰ ਪਾ ਕੇ ਉਹ ਬਣਾ ਦਈਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਵੱਧ ਘੱਟ ਹੋ ਜਾਂਦਾ। ਠੀਕ ਹੈ ਜੀ।
ਸਾਡਾ ਗੁੜ ਜਿਹੜਾ ਹੁਣ ਤਕਰੀਬਨ 135 ਰੁਪਏ ਵੀ ਜਾ ਰਿਹਾ,
ਠੀਕ ਹੈ ਜੀ।
ਮਤਲਬ ਜਿਹੜਾ ਅਗਲਾ ਡਿਮਾਂਡ ਕਰਦਾ ਵੀ ਸਾਨੂੰ ਆਹ ਚੀਜ਼ਾਂ ਪਾ ਕੇ ਬਣਾ ਦਿਓ, ਉਹ ਅਸੀਂ 135 ਰੁਪਏ ਵੀ ਸੇਲ ਕਰ ਰਹੇ ਹਾਂ ਜੀ।
ਠੀਕ ਹੈ ਜੀ। ਉਹ ਤੁਸੀਂ ਗੁੜ ਜਿਹੜਾ ਸਪੈਸ਼ਲ ਚੀਜ਼ਾਂ ਪਾ ਕੇ ਬਣਾਉਂਦੇ, ਜਿਵੇਂ ਮੂੰਗਫਲੀ ਹੋ ਗਈ ਜਾਂ ਮਤਲਬ ਜਵੈਣ ਹੋ ਗਈ ਜਾਂ ਹੋਰ ਕੁਛ ਵੀ ਪਾ ਕੇ ਬਣਾਉਂਦੇ ਹੋ, ਉਹ 135 ਰੁਪਏ ਕਿਲੋ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ,
ਮੰਨ ਲਓ ਤੁਹਾਨੂੰ ਗੁੜ ਦੀ ਮਾਰਕੀਟਿੰਗ ਕਰਨ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਕਿ ਜਿਵੇਂ ਤੁਸੀਂ ਪਿੰਡ ਦੇ ਵਿੱਚ ਬੈਠੇ ਹੋ, ਉਹ ਉੱਥੋਂ ਕੱਚਾ ਰਾਹ ਆਉਂਦਾ ਵਾ ਤੇ?
ਕੋਈ ਦਿੱਕਤ ਨਹੀਂ ਜੀ, ਸਾਨੂੰ ਗੁਰੂ ਦੀ ਕਿਰਪਾ।
ਠੀਕ ਹੈ ਜੀ।
ਜਿਹੜਾ ਅਸੀਂ ਇਹਦੇ ਵਿੱਚ ਪੁਰਾਣੇ ਬਜ਼ੁਰਗ ਪਾਉਂਦੇ ਸਰ੍ਹੋਂ ਦਾ ਤੇਲ, ਉਹ ਵੀ ਮੈਂ ਆਪਣੀ ਸਰ੍ਹੋਂ ਦਾ ਕਢਾ ਕੇ ਪਾਉਂਦਾ ਜੀ, ਬਾਜ਼ਾਰ ਵਾਲਾ ਨਹੀਂ।
ਸਰ੍ਹੋਂ ਵੀ ਔਰਗੈਨਿਕ?
ਹਾਂ, ਸਰ੍ਹੋਂ ਵੀ ਸਾਡੀ ਔਰਗੈਨਿਕ ਹੁੰਦੀ ਆ, ਅਸੀਂ ਉਹਦਾ ਤੇਲ ਪਾਉਂਦੇ ਹਾਂ ਸਰ੍ਹੋਂ ਦਾ। ਜਿਹੜਾ ਅਸੀਂ ਬਰਫੀ ਗੁੜ ਬਣਾਉਂਦੇ, ਉਹਦੇ ਵਿੱਚ ਜਿਹੜਾ ਅਸੀਂ ਘਿਓ ਪਾਉਣਾ, ਉਹ ਵੀ ਅਸੀਂ ਵੇਰਕਾ ਦਾ ਪਾਉਣਾ।
ਠੀਕ ਹੈ ਜੀ।
ਹਾਂਜੀ,
ਮੰਨ ਲਓ ਜੀ ਜਿਹੜਾ ਸਰ੍ਹੋਂ ਆ, ਸਰ੍ਹੋਂ ਵੀ ਔਰਗੈਨਿਕ ਪੈਦਾ ਕੀਤੀ ਆ, ਜਿਹੜਾ ਸਰ੍ਹੋਂ ਦਾ ਤੇਲ ਜਿੰਨਾ ਵੀ ਵਰਤਦੇ ਆ ਗੁੜ ਦੇ ਵਿੱਚ, ਤੇ ਸਰ੍ਹੋਂ ਬਾਰੇ ਵੀ ਤੁਹਾਨੂੰ ਮਾੜੀ ਜੀ ਜਾਣਕਾਰੀ ਦੇਣਗੇ। ਤੇ ਸਰ੍ਹੋਂ ਵੀ ਇਹ ਕਹਿੰਦੇ ਅਸੀਂ ਕਿਤੇ ਵੇਚਣ ਨਹੀਂ ਗਏ ਮਾਰਕੀਟ ਦੇ ਵਿੱਚ ਜਾਂ ਮੰਡੀ ਦੇ ਵਿੱਚ, ਇਹਨਾਂ ਦੇ ਆਪਦੇ ਰੇਟ ਆ ਤੇ ਆਪਦੀ ਮੰਡੀ ਆ। ਦੱਸਿਓ ਜੀ ਮਾੜਾ ਜਿਹਾ।
ਸਾਨੂੰ ਤਕਰੀਬਨ ਜੀ 7-8 ਸਾਲ ਹੋ ਗਏ KVK ਨੂਰ ਮਹਿਲ ਨਾਲ ਜੁੜਿਆਂ ਨੂੰ।
ਠੀਕ ਹੈ ਜੀ।
ਉਹਨਾਂ ਨੇ ਸਾਨੂੰ ਸਰੋਂ ਸ਼ੁਰੂ ਕਰਾਈ ਸੀ 2 ਖੇਤ ਤੋਂ।
ਠੀਕ ਹੈ ਜੀ।
ਇਸ ਟਾਈਮ ਅਸੀਂ 6 ਖੇਤ ਬੀਜੇ ਆ ਜੀ ਸਰੋਂ ਦੇ।
6 ਏਕੜ।
ਹਾਂਜੀ, ਤੇ ਇੱਥੇ ਜਦੋਂ ਅਸੀਂ ਸਰੋਂ ਕੱਢਣੀ ਆ, ਸਾਡੇ ਕੋਲੋਂ ਇੱਥੋਂ ਹੀ ਸਰੋਂ ਚੱਲ ਜਾਣੀ। ਅਸੀਂ 6000 ਰੁਪਏ ਕੁਆਂਟਲ ਸਰੋਂ ਉਹ ਦਿੰਦੇ ਆ।
ਠੀਕ ਹੈ ਜੀ।
ਇੱਕ ਕੁਆਂਟਲ ਚੋਂ 40 ਕਿਲੋ ਤੇਲ ਨਿਕਲਦਾ ਜੀ ਉਹਦਾ।
ਤੇ ਜੇ ਪ੍ਰੋਸੈਸਿੰਗ ਕਰਕੇ ਦਵੋ ਤਾਂ ਮਤਲਬ ਤੇਲ ਕੱਢ ਕੇ?
ਵੈਸੇ ਸਾਡੀ ਸਕੀਮ ਹੈਗੀ ਆ, ਜੇ ਮਹਾਰਾਜ ਨੇ ਚਾਹਿਆ ਤਾਂ ਅਗਲੇ ਸਾਲ ਅਸੀਂ ਜ਼ਰੂਰ ਸ਼ੁਰੂ ਕਰਾਂਗੇ ਜੀ ਇੱਥੇ।
ਠੀਕ ਹੈ।
ਹਾਂਜੀ।
ਤੇ ਜਿਹੜਾ ਇੱਕ ਹੋਰ ਤੁਹਾਡੇ ਮੈਂ ਲੈਣਾ ਚਾਹੂੰਗਾ, ਤੇ ਜਿਹੜਾ ਅੱਜ ਕੱਲ੍ਹ ਰੌਲਾ ਚੱਲ ਰਿਹਾ ਵੀ ਆਪਣੀਆਂ ਜ਼ਮੀਨਾਂ ਖੋਹੀਆਂ ਜਾਣੀਆਂ, ਉਹ ਹੋ ਜਾਣਾ, ਉਹ ਹੋ ਜਾਣਾ, ਤੇ ਉਹਦੇ ਸੰਬੰਧੀ ਵੀ ਮਾੜਾ ਜਿਹਾ ਦੱਸੋ ਕਿ ਕਿਸਾਨ ਭਰਾ ਕਿਸ ਤਰ੍ਹਾਂ ਲਾਮਬੰਦ ਹੋਣ ਤੇ ਕੀ ਕਰਨਾ ਚਾਹੀਦਾ।
ਵੇਖੋ ਜੀ, ਸਾਡੀ ਇੱਕ ਬਦਕਿਸਮਤੀ ਆ, ਖਾਸ ਕਰਕੇ ਜਿਹੜਾ ਕਿਸਾਨ ਆ,
ਹਾਂਜੀ।
ਕਿ ਸਾਡਾ ਜਿਹੜਾ ਇਕੱਠ ਨਹੀਂ ਹੋ ਰਿਹਾ, ਕਿਸਾਨਾਂ ਦਾ ਇਕੱਠ ਨਹੀਂ ਹੋ ਰਿਹਾ।
ਠੀਕ ਹੈ ਜੀ।
ਸਾਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਆ।
ਠੀਕ ਹੈ ਜੀ।
ਲੜਾਈ ਬਹੁਤ ਜ਼ਰੂਰੀ ਹੈ ਇਹਦੇ ਵਾਸਤੇ, ਕਿਉਂਕਿ ਜਿਵੇਂ ਹੁਣ ਸਾਨੂੰ ਇਹਨਾਂ ਨੇ ਭਰਮਾ ਰਹੇ ਆ ਕਿ ਤੁਹਾਡੇ ਘਰ ਚੋਂ ਫਸਲ ਚੁੱਕੀ ਜਾਊ, ਤੁਹਾਡੇ ਨਾਲ ਐਗਰੀਮੈਂਟ ਤੇ ਖੇਤੀ ਹੋਊਗੀ, ਇਹ ਬਿਲਕੁਲ ਫੇਲ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਅੱਜ ਤੋਂ 20 ਸਾਲ ਪਹਿਲਾਂ ਇੱਕ ਅਮਰੀਕਾ ਚੋਂ ਕੰਪਨੀ ਆਈ ਸੀਗੀ ਇੰਡੋਮੈਂਟ, ਉਹ ਮੈਂਥੇ ਦੀ ਕੰਟਰੈਕਟ ਤੇ ਖੇਤੀ ਕਰਦੇ ਸੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਰੇਟ ਵੱਧ ਜਾਂਦਾ ਸੀ, ਉਹ ਭੱਜ ਜਾਂਦੇ ਸੀ ਔਰ ਉਹਨਾਂ ਨੇ ਪਲਾਟ ਵੀ ਲਾਏ ਸੀ ਪੰਜਾਬ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਉਹ ਕਿਤੇ ਨਹੀਂ ਲੱਭਦੇ, ਕਿਤੇ ਨਹੀਂ ਹੈਗੇ ਉਹ ਇੰਡੋਮੈਂਟ ਕੰਪਨੀ ਵਾਲੇ।
ਠੀਕ ਹੈ, ਠੀਕ ਹੈ ਜੀ। ਉਹ ਮਤਲਬ ਉਹ ਕਿਸਾਨਾਂ ਦੇ ਨਾਲ ਧੋਖਾ ਕਰਕੇ ਪਹਿਲਾਂ ਜਾ ਚੁੱਕਿਆ, ਆਪਣੇ ਵੀ ਜਾਣੀ ਕਿ ਫੇਲ ਹੋ ਚੁੱਕਿਆ ਕੰਟਰੈਕਟ ਫਾਰਮਿੰਗ।
ਬਿਲਕੁਲ ਫੇਲ ਹੋ ਚੁੱਕੀ ਆ ਜੀ।
ਠੀਕ ਹੈ ਜੀ।
ਜੇ ਇਹਨਾਂ ਨੇ ਪੰਜਾਬ ਨੂੰ ਇਸ ਗੱਲ ਲਈ ਤਿਆਰ ਕਰਨਾ ਕਿ ਪੰਜਾਬ ਵਾਲੇ ਆਪਣੀ ਫਸਲ ਆਪ ਬੀਜਣ, ਆਪ ਵੇਚਣ, ਠੀਕ ਆ ਜੀ, ਉਹਦੇ ਵਾਸਤੇ ਦੇਖੋ ਜਿਵੇਂ ਤੁਹਾਨੂੰ ਪਤਾ ਹੁਣ ਅੱਜ ਤੋਂ ਕੁਝ ਸਾਲ ਪਹਿਲਾਂ ਸਾਡੀ ਜਿਹੜੀ ਸਬਜ਼ੀ ਸੀਗੀ, ਉਹ ਪਾਕਿਸਤਾਨ, ਅਫਗਾਨਿਸਤਾਨ, ਇਰਾਕ ਈਰਾਨ ਨੂੰ ਜਾਂਦੀ ਸੀ, ਅਰਬ ਕੰਟਰੀਆਂ ਨੂੰ ਜਾਂਦੀ ਸੀ ਔਰ ਸਾਨੂੰ ਬਹੁਤ ਵਧੀਆ ਭਾਅ ਮਿਲਦੇ ਸੀ।
ਅੱਛਾ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਅਰਬ ਕੰਟਰੀਆਂ ਨੂੰ ਜਾਂਦੀ ਸੀ। ਹਾਂਜੀ। ਠੀਕ ਹੈ ਜੀ।
ਜੇ ਸਾਨੂੰ ਇਸ ਚੀਜ਼ ਦੇ ਨਾਲ ਕਾਬਲ ਬਣਾਉਣਾ ਤੇ ਸਾਨੂੰ ਅਰਬ ਕੰਟਰੀਆਂ ਨੂੰ ਖੋਲ੍ਹਣ, ਸਾਡੀਆਂ ਸਬਜ਼ੀਆਂ, ਸਾਡੀਆਂ ਚੀਜ਼ਾਂ ਉੱਧਰ ਨੂੰ ਜਾਣ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਅੱਜ ਅਖਬਾਰ ਦੇ ਜ਼ਰੀਏ ਮੈਨੂੰ ਪਤਾ ਲੱਗਾ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਕਣਕ ਆ, ਉਹ 60 ਰੁਪਈਏ ਵਿਕ ਰਹੀ ਆ ਤੇ ਸਾਡੇ ਇੱਥੇ ਐਤਕੀ ਕੋਈ 1500 ਨੂੰ ਕਣਕ ਨਹੀਂ ਲੈ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਤਾਂ ਹੈ ਜੀ, ਜਦੋਂ ਦਾ ਸਰਕਾਰੀ ਖਰੀਦ ਮੰਡੀਆਂ ਬੰਦ ਹੋਈਆਂ ਤੇ ਉਦੋਂ ਬਾਅਦ ਕਣਕ ਦਾ ਰੇਟ ਟੁੱਟ ਗਿਆ।
ਹਾਂਜੀ।
ਅੱਛਾ ਜੀ, ਸਰਪੰਚ ਸਾਹਿਬ ਤੋਂ ਗੱਲਾਂ ਤਾਂ ਆਪਾਂ ਜਿੰਨੀਆਂ ਮਰਜ਼ੀ ਪੁੱਛ ਲਈਏ, ਮੰਨ ਲਾ ਗਿਆਨ ਆ ਤੇ ਪੂਰਾ ਭੰਡਾਰ ਆ। ਤੁਸੀਂ ਵੀ ਕਦੇ ਲੰਘਦੇ ਕਰਦੇ ਇੱਥੇ ਮਹਿਤਪੁਰ ਦੇ ਲਾਗੇ ਲੰਘੇ ਤਾਂ ਕੰਗ ਬਿੱਲੇ ਇਹਨਾਂ ਦਾ ਪਿੰਡ ਆ, ਫਾਰਮ ਦਾ ਨਾਂ ਕੰਗ ਆਰਗੈਨਿਕ ਫਾਰਮ ਆ ਜੀ। ਤੇ ਮੋਬਾਈਲ ਨੰਬਰ ਤੁਸੀਂ ਬੋਲ ਦਿਓ ਜੀ, ਤਾਂ ਕਿ ਤੁਹਾਡੇ ਨਾਲ ਜਿਹੜਾ ਸਾਡੀ ਨਵੀਂ ਜਨਰੇਸ਼ਨ ਸੰਪਰਕ ਕਰ ਸਕੇ ਤੇ ਤੁਹਾਨੂੰ ਮਿਲ ਸਕਣ।
94639 00123।
ਠੀਕ ਹੈ ਜੀ। ਠੀਕ ਹੈ ਜੀ, ਇਹ ਇਹਨਾਂ ਦਾ ਮੋਬਾਈਲ ਨੰਬਰ ਆ ਜੀ। ਜਿਸ ਵੀ ਵੀਰ ਨੇ ਸੰਪਰਕ ਕਰਨਾ ਇਹਨਾਂ ਨਾਲ, ਉਹ ਸੰਪਰਕ ਕਰ ਸਕਦਾ ਤੇ ਆਹ ਗੁੜ ਦੇ ਵੇਲਣੇ ਬਾਰੇ ਹੋਰ ਵਧੇਰੀ ਜਾਣਕਾਰੀ ਲੈ ਸਕਦਾ ਤੇ ਉਹ ਔਰਗੈਨਿਕ ਖੇਤੀ ਕਿਸ ਤਰ੍ਹਾਂ ਕਰਦੇ ਆ ਤੇ ਕਿਸ ਤਰ੍ਹਾਂ ਮਤਲਬ ਉਹਨੂੰ ਨੇਪਰੇ ਚਾੜ੍ਹਦੇ ਆ। ਤੇ ਕੋਈ ਸਾਡੇ ਵਿਊਅਰ ਨੂੰ ਸੁਨੇਹਾ ਦੇਣਾ ਚਾਹੋ ਜੀ?
ਮੈਂ ਤਾਂ ਆਪਣੇ ਸਾਰੇ ਹੀ ਕਿਸਾਨ ਵੀਰਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਕਣਕ ਝੋਨੇ ਦੇ ਚੱਕਰ ਚੋਂ ਨਿਕਲ ਕੇ ਸਾਨੂੰ ਇੱਕ ਸੁਸਾਇਟੀਆਂ ਬਣਾਉਣੀਆਂ ਚਾਹੀਦੀਆਂ, ਪੰਜਾਂ ਪੰਜਾਂ ਸੱਤਾਂ ਸੱਤਾਂ ਪਿੰਡਾਂ ਦੀ ਸੁਸਾਇਟੀ ਹੋਵੇ।
ਠੀਕ ਹੈ ਜੀ। ਠੀਕ ਹੈ ਜੀ।
ਔਰ ਵੰਡ ਕੇ ਅਸੀਂ ਕੰਮ ਕਰੀਏ। ਕੋਈ ਕਿਸਾਨ ਜਿਹੜਾ 2 ਕਿੱਲੇ ਸਬਜ਼ੀ ਬੀਜੇ, ਕੋਈ 2-4 ਕਿੱਲੇ ਆਲੂ ਬੀਜੇ, ਕੋਈ ਦੁੱਧ ਦਾ ਕਾਰੋਬਾਰ ਕਰੇ, ਔਰ ਅਸੀਂ ਆਪਣੇ ਵਿੱਚ ਉਸ ਚੀਜ਼ ਨੂੰ ਜਿਹੜਾ ਵਾ, ਜਿਹੜੀ ਮੰਡੀ ਦੇ ਥਰੂ ਅਸੀਂ ਲੈਂਦੇ ਆ, ਉਹ ਸਿੱਧੀ ਅਸੀਂ ਉੱਥੋਂ ਪਰਚੇਜ ਕਰੀਏ, ਸਿੱਧੀ ਚੀਜ਼ ਲਈਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਅਸੀਂ ਆਪਣੇ ਵਿੱਚ ਉਹਨੂੰ ਸਰਕਲ ਨੂੰ ਘੁਮਾਈਏ।
ਠੀਕ ਹੈ ਜੀ।
ਸਾਨੂੰ ਇਸ ਬੰਨੇ ਨੂੰ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।